ਕੀ ਪਤਾ ਅਗਲਾ ਪਰਿਵਾਰ ਚੰਗਾ ਮਿਲ ਜੇ ਤੇ ਤੇਰੀ ਪੜਨ ਵਾਲੀ ਰੀਝ ਵੀ ਉੱਥੇ ਜਾ ਕੇ ਪੂਰੀ ਹੋ ਜੇ।
ਮੰਮੀ ਜੀ।
ਕੀ ਗੱਲਾਂ ਕਰਨ ਡੀਆਂ ਜੇ?
ਤੇ ਮੈਂ ਆਖਣ ਡਈ ਆ ਵੀ ਤੇਰੇ ਲਈ ਨਾ ਕੋਈ ਚੰਗਾ ਜਿਹਾ ਮੁੰਡਾ ਵੇਖ ਕੇ ਤੇ ਰਿਸ਼ਤਾ ਕਰ ਦਈਏ।
ਤੂੰ ਗੱਲ ਸੁਣ ਮੇਰੀ, ਐਵੇਂ ਨਾ ਕੁੜੀ ਨਾਲ ਇਦਾਂ ਦੀਆਂ ਗੱਲਾਂ ਕਰੀ ਜਾ, ਉਹਨੂੰ ਪੜ੍ਹ ਲੈਣ ਦੇ।
ਉਹ ਵੀਰ ਦਾ ਆਉਣ ਡਿਆ ਸੀ ਅੱਗੇ।
ਅੱਛਾ, ਕੀ ਆਂਦਾ ਵਾ?
ਕੁਛ ਨਹੀਂ, ਠੀਕ ਠਾਕ ਹੈ, ਰਾਜੀ ਬਾਜੀ ਆ।
ਤੇ ਕੋਈ ਕੁੜੀ ਲੱਭ ਕੇ ਤੇ ਉਹਦਾ ਵਿਆਹ ਕਰ ਦੇ ਤੇ ਸਾਡੇ ਸਿਰ ਤੋਂ ਜ਼ਿੰਮੇਵਾਰੀ ਖਤਮ ਹੁੰਦੀ।
ਹੁਣੇ ਵਿਆਹ ਕਰ ਦੋ ਉਹਦਾ, ਅਜੇ ਕਿਹੜੀ ਉਮਰ ਹੋ ਗਈ ਆ ਉਹਦੀ? ਉਹ ਮੇਰੀ ਗੱਲ ਸੁਣੋ ਯਾਰ, ਕੰਮ ਹੋਇਆ ਵਾ ਜੇ ਕਿ ਨਹੀਂ ਹੋਇਆ? ਐਵੇਂ ਉਹ ਗੱਲ ਭਾਜੀ ਭਾਜੀ ਲਾਇਆ। ਤੂੰ ਕਰਨ ਡਈ ਇੱਥੇ?
ਕੁਛ ਨਹੀਂ, ਮੈਂ ਤਾਂ ਹੁਣੇ ਆਈ ਬਸ। ਫੋਨ ਕਿਹਦਾ ਆਉਣ ਡਿਆ ਸੀ?
ਫੋਨ ਜਿਹੜਾ ਮਰਜ਼ੀ ਆਉਣ ਡਿਆ ਹੋਇਆ।
ਜੇ ਜੋਬਨਵੀਰ ਦਾ ਕਿਤੇ ਵਿਆਹ ਕਰਾਂਗੇ ਨਾ, ਤੇ ਚੰਗੇ ਥਾਂ ਹੀ ਕਰਾਂਗੇ, ਮਾੜਾ ਥੋੜਾ ਕਰਨਾ ਆਪਾਂ।
ਲਵਲੀ ਪੁੱਤ, ਗੱਲ ਸੁਣੀ ਮੇਰੀ।
ਆਵਾਜ਼ ਮਾਰੀ ਉਹਨੇ?
ਆਵਾਜ਼ ਤੈਨੂੰ ਮੈਂ ਤਾਂ ਮਾਰੀ ਸੀ ਵੀ ਵੀਰ ਦਾ ਆਇਆ ਬਾਹਰੋਂ ਫੋਨ ਕੋਈ?
ਉਹ ਵੀਰ ਦਾ ਆਉਣ ਡਿਆ ਸੀ ਅੱਗੇ।
ਅੱਛਾ, ਕੀ ਆਂਦਾ ਵਾ?
ਕੁਛ ਨਹੀਂ, ਠੀਕ ਠਾਕ ਹੈ, ਰਾਜੀ ਬਾਜੀ ਆ।
ਨਹੀਂ, ਛੁੱਟੀ ਕਦੋਂ ਕੁ ਆਉਣ ਨੂੰ ਕਹਿੰਦਾ ਵਾ?
ਛੁੱਟੀ ਇਹ ਅਜੇ ਆਂਦਾ ਲੱਗ ਜਾਣੇ ਆ 3-4 ਮਹੀਨੇ।
3-4 ਮਹੀਨੇ?
ਉਹ ਆਹੋ, ਆਂਦਾ ਕੰਮ ਚੰਗਾ ਚੱਲਣ ਡਿਆ, ਮੁੜ ਕੇ ਕੀ ਪਤਾ ਕਦੋਂ ਬੰਦ ਹੋ ਜਾਣਾ।
ਮੈਨੂੰ ਇਹ ਸੀਗਾ ਵੀ ਚੱਲ ਛੁੱਟੀ ਆਉਂਦਾ ਨਾ ਤੇ ਕੋਈ ਕੁੜੀ ਲੱਭ ਕੇ ਤੇ ਉਹਦਾ ਵਿਆਹ ਕਰ ਦੇ ਤੇ ਸਾਡੇ ਸਿਰ ਤੋਂ ਜ਼ਿੰਮੇਵਾਰੀ ਖਤਮ ਹੁੰਦੀ।
ਹੁਣੇ ਵਿਆਹ ਕਰ ਦੋ ਉਹਦਾ, ਅਜੇ ਕਿਹੜੀ ਉਮਰ ਹੋ ਗਈ ਆ ਉਹਦੀ?
ਦੱਸ ਹਾਂ, ਉਮਰ ਕਿੱਦਾਂ ਹੋਣੀ ਆ? ਹੁਣ ਤੇ ਲੋਕੀ ਸਾਨੂੰ ਪੁੱਛਣ ਡਏ ਆ ਵੀ ਮੁੰਡਾ ਵਿਆਹੁਣਾ ਨਹੀਂਗਾ, ਤੇ ਅਸੀਂ ਟਾਲ ਮਟੋਲ ਕਰਨ ਡਏ ਆ।
ਹੁਣ 4-5 ਸਾਲ ਜੇ ਲਾ ਲੂਗਾ ਨਾ ਬਾਹਰ, ਤੇ ਸਾਨੂੰ ਵੀ ਫਾਇਦਾ ਤੇ ਉਹਨੂੰ ਵੀ ਫਾਇਦਾ ਵਾ।
ਵੇ 4-5 ਸਾਲਾਂ ਨੂੰ ਉਹਦਾ ਵਿਆਹ ਕਰਨਾ ਵਾ?
ਉਹ ਫਿਰ ਕੀ ਆ, ਅਜੇ ਤਾਂ 18-19 ਸਾਲਾਂ ਦਾ ਹੋਇਆ ਹੀ ਆ ਉਹ।
ਵੇ ਮੁੜ ਕੇ ਹੱਥ ਜੋੜਨੇ ਪੈਣੇ ਲੋਕਾਂ ਗਾੜੀ ਵੀ ਸਾਡੇ ਮੁੰਡੇ ਨੂੰ ਰਿਸ਼ਤਾ ਕਰਾਓ।
ਉਹ ਮਾਤਾ, ਅਜੇ ਤੇ 21-22 ਸਾਲਾਂ ਦਾ ਹੋਇਆ ਹੀ ਆ।
ਤੇ 21-22 ਸਾਲਾਂ ਦਾ ਹੋ ਗਿਆ ਵਾ ਤੇ ਵਿਆਹੁਣਾ ਹੀ ਨਹੀਂ ਉਹਨੂੰ।
ਉਹ ਮੇਰੀ ਗੱਲ ਸੁਣ, ਜਦੋਂ ਦੂਜਾ ਵਿਆਹ ਗਿਆ ਨਾ ਤੇ ਘਰ ਦੇ ਵਿੱਚ ਕੰਧਾਂ ਵੱਜ ਜਾਣੀਆਂ, ਤੈਨੂੰ ਮੈਂ ਦੱਸਾਂ।
ਹੁਣ ਕੰਧਾਂ ਦੇ ਡਰ ਤੋਂ ਵਿਆਹ ਹੀ ਨਹੀਂ ਕਰਨਾ ਉਹਦਾ।
ਉਹ ਕੋਈ ਗੱਲ ਨਹੀਂ, ਜਦੋਂ ਆਹ ਛੁੱਟੀ ਕੱਟ ਕੇ ਜਾਊਗਾ ਨਾ, ਉਹ ਤੋਂ ਅਗਲੀ ਛੁੱਟੀ ਕਰ ਦਾਂਗੇ ਫਿਰ।
ਮੈਨੂੰ ਨਹੀਂ ਇਸ ਗੱਲ ਦਾ ਪਤਾ, ਐਰਕਾ ਆਉਂਦਾ ਵਾ ਨਾ ਤੇ ਮੈਂ ਕੁੜੀ ਵੇਖ ਕੇ ਤੇ ਠਾਕਾ ਠੂਕਾ ਲਾ ਦੇਣਾ ਈ।
ਉਹ ਮੈਂ ਤੇ ਕਹਿਣ ਡਿਆ ਜੇ ਨਾ ਕਰੋ ਵਿਆਹ ਤੇ ਚੰਗਾ ਜੀ, ਨਾਲੇ ਉਹ ਮੰਨਦਾ ਹੀ ਨਹੀਂ ਆ ਤੇ ਵਿਆਹ ਕਿੱਦਾਂ ਕਰ ਦੇਣਾ ਤੁਸੀਂ ਉਹਦਾ?
ਕੋਈ ਗੱਲ ਨਹੀਂ, ਉਹਨੂੰ ਆ ਲੈਣ ਦੇ, ਮਨਾ ਮੈਂ ਆਪੇ ਲਊਂਗੀ। ਵੇਖੀ ਮੰਨਦਾ ਕਿ ਨਹੀਂ ਮੰਨਦਾ।
ਵੇਖ ਲਓ ਫਿਰ ਆਪਣੀ ਮਰਜ਼ੀ, ਮੁੜ ਕੇ ਨਾ ਮੈਨੂੰ ਕਿਹੋ ਵੀ ਰੁਪਿੰਦਰ ਇਦਾਂ ਕਰਦੀ ਆ ਤੇ ਉਹਦੀ ਘਰਦੀ ਇਦਾਂ ਕਰਦੀ ਆ।
ਵੇਖ ਲਵਲੀ ਪੁੱਤ, ਮੈਂ ਤੇ ਇੱਕ ਗੱਲ ਕਹਿਨੀ ਆ।
ਹਾਂਜੀ।
ਵੀ ਰੁਪਿੰਦਰ ਬਹੁਤ ਚੰਗੀ ਆ, ਆਪਣਾ ਘਰ ਲੈ ਕੇ ਤੁਰੀ ਆ। ਮੈਂ ਇਹੋ ਹੀ ਚਾਹੁੰਦੀ ਆ ਵੀ ਜੇ ਇਹਦੇ ਰਿਸ਼ਤੇਦਾਰਾਂ ਵਿੱਚ ਕੋਈ ਕੁੜੀ ਇਹਦੇ ਵਰਗੀ ਹੋਵੇ ਨਾ, ਤੇ ਚੱਲ ਇਹੋ ਹੀ ਰਿਸ਼ਤਾ ਕਰਵਾ ਦੇ।
ਉਹ ਕੁੜੀਆਂ ਤੇ ਮਾਤਾ ਹੈਗੀਆਂ ਵਾ, ਮੁੜ ਕੇ ਤੂੰ ਕਹਿਣਾ ਵੀ ਉਹਨੇ ਭਾਂਡੇ ਨਹੀਂ ਮਾਂਜੇ, ਉਹਨੇ ਰਸੋਈ ਨਹੀਂ ਸਾਫ਼ ਕੀਤੀ, ਮੁੜ ਕੇ ਫੇਰ ਤੂੰ ਨੋਕਾ ਟੋਕੀ ਕਰਨੀ ਆ।
ਵੇ ਨਹੀਂ, ਰੁਪਿੰਦਰ ਵੱਡੀ ਆ, ਇਹਨੇ ਛੋਟੀਆਂ ਭੈਣਾਂ ਵਾਂਗੂ ਜਿਹੜੀ ਵੀ ਆਈ ਨਾ, ਉਹਨੂੰ ਨਾਲ ਲੈ ਕੇ ਤੇ ਤੁਰ ਪੈਣਾ ਵਾ। ਤੂੰ ਹਾਂ ਗੱਲ ਨਾ ਸੋਚਿਆ ਕਰ।
ਉਹ ਮੈਂ ਤੇ ਆਂਦਾ ਸੀ ਵੀ ਕੋਈ ਗੱਲ ਨਹੀਂ, ਅਜੇ ਕੁਛ ਨਹੀਂ ਗਾ ਹੁੰਦਾ 4-5 ਸਾਲ, ਨਾਲੇ ਉਹਦਾ ਕੰਮ ਵਧੀਆ ਚੱਲਣ ਡਿਆ, ਨਾਲੇ ਪੈਸੇ ਜੁੜ ਜਾਣਗੇ।
ਉਹ ਚੱਲ ਕੋਈ ਗੱਲ ਨਹੀਂ, ਵਿਆਹ ਕਰਵਾ ਕੇ ਉਹਨੇ ਚੱਲ ਜਾਣਾ ਵਾ, ਤੂੰ ਸਾਡੇ ਲਾਗੇ ਰਹੂਗੀ।
ਉਹ ਮੁੜ ਕੇ ਕੀ ਪਤਾ ਅਗਲੀ ਨੇ ਜਾਣ ਦੇਣਾ ਵਾ ਕਿ ਨਹੀਂ ਜਾਣ ਦੇਣਾ, ਅਸੀਂ ਕਹੀ ਜਾਣ ਡਏ ਨਾ ਚੱਲ ਜਾਣਾ ਵਾ ਉਹਨੇ।
ਚੱਲ ਕੋਈ ਗੱਲ ਨਹੀਂ, ਵੇਖ ਲੈਨੇ ਆ ਫਿਰ।
ਆਹੋ, ਆਊਗਾ ਤੇ ਵੇਖੀ ਜਾਊਗੀ, ਗੇਤੀ ਟੈਨਸ਼ਨ ਪਾ ਕੇ ਤੇ ਰੱਖਤੀ ਆ ਤੂੰ।
ਦੱਸ, ਮੈਂ ਤੇ ਹੋਰ ਗੱਲ ਸੋਚਣ ਡਈ ਸੀ ਵੀ ਐਰਕਾਂ ਛੁੱਟੀ ਆਊਗਾ ਨਾ ਤੇ ਇਹਦਾ ਵਿਆਹ ਕਰ ਹੀ ਦੇਣਾ ਵਾ। ਲਵਲੀ ਏਦਾਂ ਕਰੀ ਜਾਣ ਡਿਆ ਵਾ। ਮੇਰਾ ਇੱਕ ਇਰਾਦਾ ਬਣ ਡਿਆ ਵਾ ਵੀ ਰੁਪਿੰਦਰ ਨਾਲ ਗੱਲ ਕਰਦੀ ਆ ਵੀ ਤੇਰੇ ਰਿਸ਼ਤੇਦਾਰਾਂ ਵਿੱਚ ਕੁੜੀਆਂ ਤੇ ਹੈ ਵਾ, ਤੇ ਤੂੰ ਹੀ ਕਰਾ ਦੇ ਰਿਸ਼ਤਾ, ਤੇ ਨਾਲੇ ਭੈਣਾਂ ਭੈਣਾਂ ਬਣ ਕੇ ਰਹੋਗੀਆਂ ਦੋਵੇਂ ਜਾਣੀਆਂ।
ਮੰਮੀ ਜੀ, ਕੀ ਕਰਦੇ ਜੀ?
ਸਬਜ਼ੀ ਪੁੱਤ ਬਣਾਉਣ ਲੱਗੀ ਹਾਂ ਤੇ ਮੈਂ ਕਿਹਾ ਪਿਆਜ਼ ਪਿਊਜ਼ ਛਿੱਲ ਲੈਣੀ, ਲਸਣ।
ਅੱਛਾ ਅੱਛਾ। ਨਹੀਂ ਚਲੋ ਵਧੀਆ ਕੀਤਾ।
ਹਾਂ, ਤੇ ਬੜੀ ਜਲਦੀ ਆ ਗਈ ਅੱਜ।
ਮੰਮੀ ਜੀ, ਅੱਜ ਪ੍ਰੈਕਟੀਕਲ ਹੀ ਕੇ ਤੇ ਉੱਥੇ ਕੀ ਕਰਨਾ ਸੀ ਬਹਿ ਕੇ।
ਅੱਛਾ। ਜੋਤ, ਕਿੱਦਾਂ ਦਾ ਹੋਇਆ ਪ੍ਰੈਕਟੀਕਲ?
ਵਧੀਆ ਹੋਇਆ ਮੰਮੀ ਜੀ।
ਪਾਣੀ ਲਿਆ ਪੁੱਤ?
ਨਾ ਨਾ, ਪਾਣੀ ਨਹੀਂ ਪੀਣਾ।
ਹਾਂ।
ਹੋਰ ਫਿਰ ਲਿਆਓ, ਮੈਂ ਕਰ ਦਿੰਨੀ ਆ।
ਨਹੀਂ ਨਹੀਂ ਪੁੱਤ, ਮੈਂ ਕਰ ਲੈਣਾ ਕੰਮ, ਕੋਈ ਗੱਲ ਨਹੀਂ।
ਕਰਵਾ ਦਿੰਨੀ ਆ ਮੈਂ।
ਤੂੰ ਵੀ ਥੱਕੀ ਆਈ, ਕੋਈ ਗੱਲ ਨਹੀਂ, ਘੜੀ ਰੈਸਟ ਕਰ ਲਾ।
ਰੈਸਟ ਹੋ ਹੀ ਜਾਣੀ ਆ।
ਹੂੰ।
ਹੋਰ ਡੈਡ ਜੀ ਕਿੱਥੇ?
ਡੈਡੀ ਤੇਰੇ ਵੀ ਇੱਥੇ ਅੰਦਰ ਹੀ।
ਅੱਛਾ ਅੱਛਾ।
ਹਾਂ, ਫੋਨ ਆਉਣ ਡਿਆ ਸੀ ਕਿਸੇ ਦਾ ਤੇ ਡੇ ਗੱਲ ਕਰਨ।
ਠੀਕ ਹੈ ਜੀ।
ਹਾਂ, ਤੇ ਪੁੱਤ ਕਿੱਦਾਂ ਫਿਰ ਅੱਗੇ ਹੋਰ ਪੜ੍ਹਾਈ ਕਰਨੀ ਆ?
ਹਾਂਜੀ ਮੰਮੀ ਜੀ, ਅਜੇ ਪੜ੍ਹਿਆ ਹੀ ਕੀ ਹੈ ਜੇ ਵੇਖੀਏ ਤੇ ਤੁਹਾਨੂੰ ਪਤਾ ਕਿੰਨਾ ਕਿੰਨਾ ਪੜ੍ਹਦੀਆਂ ਨੇ ਕੁੜੀਆਂ, ਤੇ ਮੈਨੂੰ ਤੇ ਸ਼ੁਰੂ ਤੋਂ ਹੀ ਸ਼ੌਂਕ ਆ ਪੜ੍ਹਨ ਦਾ।
ਸ਼ੌਂਕ ਤੇ ਮੇਰੀ ਧੀ ਨੂੰ ਬੜਾ ਆ। ਚੱਲ ਮੈਂ ਵੀ ਏਦਾਂ ਚਾਹੁੰਦੀ ਆ ਪੜ੍ਹਾਉਣਾ ਤੈਨੂੰ, ਪਰ ਪੁੱਤ ਮੈਂ ਇਹ ਸੋਚਣ ਡਈ ਹਾਂ, ਮੇਰਾ ਇਰਾਦਾ ਆ ਕਿ ਮੁੰਡਾ ਕੋਈ ਚੰਗਾ ਜਿਹਾ ਵੇਖ ਕੇ ਨਾ ਤੇ ਤੇਰਾ ਰਿਸ਼ਤਾ ਕਰ ਦਈਏ।
ਮੰਮੀ ਜੀ, ਤੁਸੀਂ ਵੀ ਕਿੱਦਾਂ ਦੀਆਂ ਗੱਲਾਂ ਕਰਦੇ ਜੀ, ਮੇਰੇ ਤੋਂ ਵੱਡੇ ਨੇ ਵੀਰ ਜੀ, ਪਹਿਲਾਂ ਉਹਨਾਂ ਦਾ ਕਰ ਦੋ ਹਾਂ।
ਪੁੱਤ ਮੁੰਡਾ ਆ, ਉਹਦਾ ਤਾਂ ਬਾਅਦ ਚ ਹੋ ਜਾਊਗਾ, ਕੋਈ ਗੱਲ ਨਹੀਂ। ਜਿਹੜੀ ਆ ਧੀ ਨੂੰ ਵਿਆਹੁਣਾ ਨਾ, ਇਹ ਜ਼ਿੰਮੇਵਾਰੀ ਸਾਡੇ ਤੇ ਵੱਡੀ ਆ। ਮੇਰਾ ਇਰਾਦਾ ਆ ਵੀ ਇਹ ਤੋਂ ਹੀ ਫਾਰਗ ਹੋ ਜਾਈਏ, ਤੂੰ ਵੀ ਆਪਣੇ ਘਰ ਨਾ ਹੱਸੇ ਵਸੇ।
ਮੰਮੀ ਜੀ, ਤੁਹਾਨੂੰ ਖੁਸ਼ੀ ਤੇ ਤਾਂ ਹੀ ਹੋਊਗੀ ਨਾ ਜੇ ਮੈਂ ਅਗਲੇ ਘਰ ਜਾ ਕੇ ਵਧੀਆ ਰਹੂੰਗੀ, ਤੇ ਜੇ ਪੜ੍ਹ ਪੁੜ ਜਾਊਂਗੀ, ਕਿਤੇ ਨੌਕਰੀ ਲੱਗ ਜਾਊਂਗੀ ਤੇ ਤੁਹਾਨੂੰ ਹੀ ਫਾਇਦਾ ਵਾ, ਤੁਹਾਨੂੰ ਕੋਈ ਗੱਲ ਨਾ ਕਰੂਗਾ। ਇੱਦਾਂ ਤੁਹਾਨੂੰ ਪਤਾ ਕਿਸੇ ਵੇਲੇ ਅਗਲੇ ਘਰ ਕਿੱਦਾਂ ਦਾ ਮਾਹੌਲ ਹੁੰਦਾ ਵਾ, ਕਿੱਦਾਂ ਦਾ ਨਹੀਂ, ਉਹਦੇ ਵਿੱਚ ਢਲਣਾ ਤੇ ਔਖਾ ਹੀ ਹੁੰਦਾ ਵਾ ਨਾ, ਤੇ ਜੇ ਕੁਝ ਕਰਦੀ ਹੋਊਂਗੀ ਕੋਈ ਗੱਲ ਤੇ ਨਾ ਕਰੂਗਾ ਘੱਟੋ ਘੱਟ।
ਉਹ ਤਾਂ ਚੱਲ ਇਹ ਤੇਰੀ ਗੱਲ ਤੇ ਹੈ ਸਿਆਣੀ ਆ। ਚੱਲ ਮੇਰੇ ਮਨ ਵਿੱਚ ਨਾ ਇਦਾਂ ਦਾ ਖਿਆਲ ਆਇਆ ਸੀ ਤੇ ਮੈਂ ਤੇਰੇ ਨਾਲ ਗੱਲ ਕਰ ਲਈ।
ਉਹ ਤੁਸੀਂ ਫਿਕਰ ਨਾ ਕਰੋ, ਵਿਆਹ ਵੀ ਹੁੰਦੇ ਹੀ ਰਹਿਣੇ ਆ। ਪਤਾ ਨੂੰ ਇੰਨਾ ਤੇ ਪਤਾ ਹੀ ਆ ਵੀ ਵਿਆਹ ਤੋਂ ਬਾਅਦ ਬਸ ਪੜ੍ਹਿਆ ਹੀ ਨਹੀਂ ਜਾਂਦਾ, ਬਾਕੀ ਸਾਰੇ ਕੰਮ ਹੁੰਦੇ ਆ। ਹੁਣ ਇੱਥੋਂ ਵਰਗੀ ਐਸ਼ ਥੋੜੀ ਮਿਲਣੀ ਆ, ਉੱਥੇ ਜਾ ਕੇ ਤੇ ਜਾਂਦੇ ਹੀ ਜ਼ਿੰਮੇਵਾਰੀਆਂ ਪੈ ਜਾਣੀਆਂ। ਉੱਥੇ ਇਹ ਹੋਣਾ ਵਾ, ਇੱਥੇ ਸਾਡੇ ਇੱਦਾਂ ਨਹੀਂ ਹੁੰਦਾ, ਸਾਡੇ ਨੂੰਹਾਂ ਇੱਦਾਂ ਨਹੀਂ ਬਾਹਰ ਜਾਂਦੀਆਂ, ਨੂੰਹਾਂ ਪੜ੍ਹਦੀਆਂ ਨਹੀਂ, ਪਤਾ ਨਹੀਂ ਅੱਗੋਂ ਦੀ ਕਿਸਮਤ ਕਿੱਦਾਂ ਦੀ ਹੋਣੀ ਆ।
ਪੁੱਤ ਕੀ ਪਤਾ ਅਗਲਾ ਪਰਿਵਾਰ ਚੰਗਾ ਮਿਲ ਜੇ ਤੇ ਤੇਰੀ ਪੜਨ ਵਾਲੀ ਰੀਝ ਵੀ ਉੱਥੇ ਜਾ ਕੇ ਪੂਰੀ ਹੋ ਜੇ।
ਮੰਮੀ ਜੀ ਉੱਥੇ ਜਾ।
ਕੀ ਗੱਲਾਂ ਕਰਨ ਡੀਆਂ ਜੇ?
ਗੱਲ ਸੁਣੋ ਮੇਰੀ, ਮੈਂ ਤਾਂ ਉਦਾਂ ਹੀ ਕਹਿਣ ਡਈ ਹਾਂ ਜੋਤ ਨੂੰ ਵੀ ਪ੍ਰੈਕਟੀਕਲ ਕਿੱਦਾਂ ਦਾ ਹੋਇਆ, ਵਧੀਆ ਹੋਇਆ ਕਹਿੰਦੀ, ਤੇ ਮੈਂ ਆਖਣ ਡਈ ਹਾਂ ਵੀ ਤੇਰੇ ਲਈ ਨਾ ਕੋਈ ਚੰਗਾ ਜਿਹਾ ਮੁੰਡਾ ਵੇਖ ਕੇ ਤੇ ਰਿਸ਼ਤਾ ਕਰ ਦਈਏ, ਇਹ ਗੱਲ ਕਰਨ ਡਈ ਹਾਂ।
ਹੂੰ। ਹਾਂ। ਹੂੰ। ਤੂੰ ਗੱਲ ਸੁਣ ਮੇਰੀ, ਐਵੇਂ ਨਾ ਕੁੜੀ ਨਾਲ ਇਦਾਂ ਦੀਆਂ ਗੱਲਾਂ ਕਰੀ ਜਾ, ਉਹਨੂੰ ਪੜ੍ਹ ਲੈਣ ਦੇ। ਜੇ ਉਹਨੇ ਨੌਕਰੀ ਕਰਨੀ ਆ, ਨੌਕਰੀ ਵੀ ਕਰ ਲੈਣ ਦੇ, ਠੀਕ ਹੈ? ਕਾਹਲੀ ਕਾਹਦੀ ਆ?
ਹੋਰ ਜੋਤ, ਕਿੱਦਾਂ ਹੋਇਆ ਪ੍ਰੈਕਟੀਕਲ?
ਡੈਡੀ ਜੀ, ਬੜਾ ਵਧੀਆ ਹੋਇਆ।
ਚੱਲ ਠੀਕ ਆ, ਤੂੰ ਕਰ ਰੈਸਟ। ਠੀਕ ਆ, ਹਾਂ, ਐਵੇਂ ਕਾਹਲੀ ਪਈ ਆ ਤੂੰ।
ਠੀਕ ਹੈ ਡੈਡੀ।
ਮੇਰੀ ਗੱਲ ਸੁਣੋ, ਮੈਂ ਕਹਿਣੀ ਡਿਗਰੀ ਤੇ ਨੇ ਕਰ ਲਈ ਆ, ਤੇ ਹੁਣ ਤੋਂ ਕੋਈ ਚੰਗਾ ਵੇਖਾਂਗੇ ਮੁੰਡਾ ਤੇ ਸਿਰੇ ਕਿਤੇ ਲੱਭ ਜਾਣਾ ਆ।
ਹੂੰ ਹੂੰ ਉਹ ਕੋਈ ਗੱਲ ਨਹੀਂ, ਉਹਨੂੰ ਕਰ ਲੈਂਦੇ ਅਜੇ, ਤੂੰ ਨੌਕਰੀ ਨਾਕਰੀ ਕਰ ਲੈਂਦੇ, ਕੋਈ ਗੱਲ ਨਹੀਂ, ਲੱਭ ਲਾਂਗੇ। ਠੀਕ ਆ ਨਾ?
ਉਹ ਵੀ ਸ਼ਦੈਣ ਇਹੋ ਗੱਲ ਕਰਨ ਡਈ ਸੀ ਵੀ ਵੀਰ ਵੱਡਾ ਆ, ਪਹਿਲਾਂ ਤੁਸੀਂ ਵੀਰ ਦਾ ਕਰੋ।
ਹੂੰ
ਮੈਂ ਕਹਿੰਦੀ ਹਾਂ ਜਿੱਦਾਂ ਮਰਜ਼ੀ ਆ ਨਾ, ਕੁੜੀ ਦਾ ਰਿਸ਼ਤਾ ਅਸੀਂ ਪਹਿਲਾਂ ਕਰੀਏ, ਮੁੰਡੇ ਦਾ ਤਾਂ ਬਾਅਦ ਚ ਕਰ ਲਾਂਗੇ।
ਕੋਈ ਗੱਲ ਨਹੀਂ, ਕਾਹਲੇ ਨਹੀਂ ਪਈਦਾ ਇਹਦਾ। ਹੂੰ ਚਲੋ ਠੀਕ ਆ, ਕੋਈ ਗੱਲ ਨਹੀਂ, ਕਰ ਲਾਂਗੇ, ਪਰ ਨਿਆਣਿਆਂ ਨਾਲ ਹੁਣ ਐਡੀ ਛੇਤੀ ਥੋੜ੍ਹਾ, ਉਹ ਜੇ ਪੜ੍ਹਨ ਡਈ ਹੈ ਤਾਂ ਪੜ੍ਹ ਲੈਂਦੇ ਉਹਨੂੰ, ਕੋਈ ਗੱਲ ਨਹੀਂ, ਕਾਹਲੇ ਕਾਹਨੂੰ ਪੈਣ ਡੇ।
ਦੱਸ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ, ਤੁਸੀਂ ਤੇ ਇਦਾਂ ਕਰਨ ਡੇ ਜੇ ਗੱਲ ਵੀ ਜਿੱਦਾਂ ਦੀ ਨੌਕਰੀ ਦੀ ਕਮਾਈ ਖਾਣੀ ਆ।
ਪਰ ਗੱਲ ਠੀਕ ਆ, ਪਰ ਉਹ ਨਿਆਣਿਆਂ ਦੀ ਵੀ ਤਾਂ ਕੋਈ ਮਰਜ਼ੀ ਹੋਣੀ ਚਾਹੀਦੀ ਹੈ ਨਾ, ਠੀਕ ਆ ਨਾ? ਉਹ ਜੇ ਕਹਿੰਦੀ ਪੜ੍ਹਨਾ ਵਾ ਤਾਂ ਪੜ੍ਹ ਲੈਂਦੇ ਉਹਨੂੰ, ਠੀਕ ਆ।
ਚਲੋ ਜੇ ਉਹ ਕਹਿੰਦੀ ਹੈ ਨਾ ਪੜ੍ਹਨਾ ਤੇ ਤੁਸੀਂ ਆਪੇ ਪੁੱਛ ਲਓ ਉਹਨੂੰ ਵੀ।
ਹੂੰ ਕੋਈ ਨਹੀਂ, ਕਰ ਲਾਂਗੇ ਗੱਲ, ਐਵੇਂ ਨਹੀਂ ਕਾਹਲੇ ਪਈਦਾ ਇਹਦਾ।
ਦੱਸ ਇਹਨਾਂ ਦੇ ਮੰਨਣ ਚ ਨਹੀਂ ਆਉਣ ਡਈ ਗੱਲ। ਮੈਂ ਕਹਿਣ ਡਈ ਹਾਂ ਵੀ ਜਿਹੜੀ ਜ਼ਿੰਮੇਵਾਰੀ ਨਿਭਾਈ ਜਾਵੇ ਉਹੀ ਚੰਗੀ ਆ।
ਦਲਜੀਤ, ਗੱਲ ਸੁਣ ਹਾਂ ਇੱਕ ਮਿੰਟ।
ਹਾਂਜੀ ਡੈਡੀ।
ਕਿੱਦਾਂ ਏਜੰਟ ਨਾਲ ਹੋਈ ਗੱਲ?
ਹਾਂਜੀ ਡੈਡੀ, ਹੋਈ ਗੱਲ ਉਹਦੇ ਨਾਲ।
ਹੂੰ
ਉਹ ਕਹਿੰਦਾ ਜੀ ਫੋਨ ਆਇਆ ਉਹਦਾ ਮੈਨੂੰ, ਤੇ ਉਹ ਕਹਿੰਦਾ ਜੀ ਡਾਕੂਮੈਂਟ ਦੇ ਜਾ ਆਪਣੇ ਆ ਕੇ।
ਹੂੰ ਅੱਛਾ,
ਹਾਂਜੀ, ਤੇ ਮੇਰਾ ਇਰਾਦਾ ਜਾ ਕੇ ਮੈਂ ਮਿਲ ਆਉਂਦਾ।
ਤੂੰ ਇੱਦਾਂ ਕਰ, ਉਹਨੂੰ ਮਿਲ ਲਿਆ ਤੇ ਨਾਲੇ ਨਾ ਉਹਦੇ ਨਾਲ ਜਿਹੜੀ ਗੱਲ ਕਰਨ ਵਾਲੀ ਆ ਨਾ ਕਲੀਅਰ, ਉਹ ਕਰ ਕਿ ਪੈਸੇ ਧੇਲੇ ਦੀ, ਤੇ ਠੀਕ ਹੈ।
ਹਾਂਜੀ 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 ਹਾਂਜੀ, ਨਹੀਂ ਗੱਲ ਕਰਕੇ ਆਉਂਗਾ, ਮੈਂ ਜਾਂਦਾ ਨਾ, ਗੱਲ ਕਰਕੇ ਆਉਂਦਾ ਸਾਰੀ ਉਹਦੇ ਨਾਲ ਮੈਂ।
ਹੂੰ ਹੂੰ ਪੁੱਛ ਲੈ ਨਾਲੇ ਕਦੋਂ ਕੁ ਤੱਕ ਕੰਮ ਬਣਾਉਂਦਾ ਵਾ, ਠੀਕ ਆ। ਬਹੁਤਾ ਲੇਟ ਕਰੀ ਜਾਂਦਾ, ਮੈਂ ਕਹਿੰਦਾ ਇਹਦੇ ਨਾਲੋਂ ਤਾਂ ਇੱਥੇ ਕੋਈ ਕੰਮ ਕਾਰ ਕਰ ਲੈਂਦਾ, ਕੋਈ ਨੌਕਰੀ ਵੇਖ ਲੈਂਦਾ।
ਡੈਡੀ ਤੁਹਾਨੂੰ ਪਤਾ ਇੱਥੇ ਨੌਕਰੀ ਕਿੱਥੇ ਮਿਲਦੀ ਆ।
ਉਹ ਨੌਕਰੀ ਨਹੀਂ ਤੇ ਕੋਈ ਕੰਮ ਕਾਰ ਖੋਲ ਦਿੰਦੇ ਤਾਂ।
ਡੈਡੀ ਮੇਰਾ ਕਿਹੜਾ ਦਿਲ ਕਰਦਾ ਵਾ, ਮੈਂ ਕਿਹਾ 5-4 ਸਾਲ ਬਾਹਰ ਲਾ ਆਉਂਦਾ ਵਾ, ਇੱਥੇ ਤੁਹਾਨੂੰ ਪਤਾ ਕੰਮ ਇੱਦਾਂ ਦਾ ਹੀ ਆ ਫਿਰ।
ਹੂੰ ਹੂੰ ਉਹ ਚਲੋ ਠੀਕ ਆ, ਚੱਲ ਵੇਖ ਲੈ ਤੇਰੀ ਮਰਜ਼ੀ ਆ, ਮੈਂ ਕਹਿੰਦਾ ਵੀ ਪੈਸੇ ਪੂਸੇ ਨਾ ਖਰਾਬ ਹੋਣ।
ਨਹੀਂ, ਮੈਂ ਏਜੰਟ ਨਾਲ ਗੱਲ ਕਰਕੇ ਆਉਂਦਾ ਅੱਜ ਪੂਰੀ, ਕੀ ਕਹਿੰਦਾ ਵਾ।
ਹੂੰ ਚੱਲ ਕਰ ਲਾ, ਕੋਈ ਗੱਲ ਨਹੀਂ, ਕਰ ਤੂੰ ਪਤਾ ਉਹਦਾ, ਠੀਕ ਹੈ।
ਚਲੋ ਠੀਕ ਹੈ, ਓਕੇ।
ਓਕੇ, ਕਰੋ ਪਤਾ, ਠੀਕ ਆ। ਉਹ ਨਿਆਣੇ ਵੀ ਇੱਥੇ ਕੀ ਕਰਨ, ਜੇ ਸਰਕਾਰ ਇਹੋ ਕਿਤੇ ਨੌਕਰੀਆਂ ਇੱਥੇ ਦਵੇ ਤੇ ਕੰਮ ਕਾਰ ਹੋਵੇ, ਕਿਹਦਾ ਜੀ ਕਰਦਾ ਬਾਹਰ ਜਾਣ ਨੂੰ? ਫਸੇ ਹੀ ਜਾਂਦੇ ਆ ਲੋਕ, ਕੀ ਕਰਨ ਹੁਣ ਫਿਰ ਬੱਚੇ ਵੀ। ਚਲੋ ਕੋਈ ਗੱਲ ਨਹੀਂ, ਜੋ ਕਰਨਾ।
ਜੋਤ ਪੁੱਤ ਰੋਟੀ ਖਾ ਲਈ ਆ?
ਹਾਂਜੀ ਮੰਮੀ। ਹਾਂਜੀ ਮੰਮੀ ਜੀ, ਖਾ ਲਈ।
ਅੱਛਾ, ਗੱਲ ਸੁਣ ਮੇਰੀ, ਡੈਡੀ ਤੇਰੇ ਦੇ ਨਾ ਐ ਮਾਰਦੇ ਆ,
ਹਾਂਜੀ। ਹਾਂਜੀ, ਦੱਸੋ। ਕੀ ਹੋਇਆ?
ਕਹਿਣ ਡੇ ਕੁੜੀ ਨੂੰ ਪੜ੍ਹ ਲਿਖ ਲੈਂਦੇ, ਤੈਨੂੰ ਜ਼ਿਆਦਾ ਕਾਹਲੀ ਪਈ ਆ। ਚੱਲ ਮੈਂ ਇਹ ਗੱਲ ਨਹੀਂ ਕਹਿੰਦੀ ਹੈਗੀ ਕਿ ਤੂੰ ਪੜ੍ਹ ਨਾ, ਪਰ ਪੁੱਤ ਜਿੱਥੇ ਮੈਨੂੰ ਰਿਸ਼ਤਾ ਚੰਗਾ ਲੱਗਾ ਨਾ, ਤੇਰੇ ਪੁੱਛੇ ਬਿਨਾਂ ਨਹੀਂ ਕਰਦੀ, ਘਰ ਬਾਰ ਮੈਂ ਦੇਣਾ ਹੀ।
ਮੰਮੀ ਜੀ, ਤੁਸੀਂ ਫੇਰ ਉਹੀ ਗੱਲਾਂ ਕਰਨ ਲੱਗ ਗਏ ਜੀ। ਪਹਿਲਾਂ ਮੈਨੂੰ ਨੌਕਰੀ ਲੈ ਲੈਣ ਦਿਓ, ਫਿਰ ਜਿੱਥੇ ਤੁਹਾਡਾ ਦਿਲ ਕਰੂਗਾ ਉੱਥੇ ਕਰ ਦਿਓ।
ਨੌਕਰੀ ਤੇ ਪਤਾ 3 ਸਾਲ ਨਾ ਮਿਲੂਗੀ ਤੇ ਫਿਰ ਘਰ ਬਿਠਾ ਰੱਖਣਾ।
ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਆਪਣੀਆਂ ਹੀ ਮਾਰਦੇ ਰਹਿੰਦੇ ਆ, ਇੱਕੋ ਗੱਲ ਤੇ ਮਗਰ ਪੈ ਗਏ ਆ।
ਦੱਸ, ਆ ਮਾਤਾ ਨੇ ਹੋਰ ਹੀ ਮੁਸੀਬਤ ਪਾਤੀ ਆ। ਇਦਾਂ ਕਰਨਾ, ਜਿਹਨੂੰ ਬਾਹਰ ਘੱਲਿਆ ਉਹਨੂੰ ਤੇ ਫੋਨ ਲਾਵਾਂ ਭਲਾ। ਉਹਨੇ ਕਿਹੜਾ ਚਵਲ ਜੀ ਨੇ ਕੀਤਾ ਵਾ ਅੱਗੇ। ਉਹ ਚੁੱਕ ਲਾ ਹੁਣ। ਹੈਲੋ।
ਹੈਲੋ।
ਉਹ ਮੇਰੀ ਗੱਲ ਸੁਣੋ ਯਾਰ, ਕੰਮ ਹੋਇਆ ਵਾ ਜੇ ਕਿ ਨਹੀਂ ਹੋਇਆ?
ਉਹ ਨਹੀਂ ਭਾਜੀ, ਹਜੇ ਨਹੀਂ ਹੋਇਆ, ਕਰਨ ਡੇ ਆ ਪਰ ਹਜੇ ਹੋਇਆ ਨਹੀਂ।
ਉਹ ਯਾਰ ਮੇਰੀ ਗੱਲ ਸੁਣੋ, ਕਦੋਂ ਦੇ ਤੁਹਾਨੂੰ ਬਾਹਰ ਘੱਲਿਆ ਵਾ, ਇਹ ਕੰਮਾਂ ਤੇ ਘੱਲਿਆ ਵਾ ਵੀ ਫਿਰਦੇ ਰਹੋ ਉੱਥੇ।
ਕੋਈ ਨਹੀਂ ਭਾਜੀ, ਆਪਾਂ ਤੇ ਡੇ ਕੋਸ਼ਿਸ਼ ਕਰਨ ਪਰ ਹਜੇ ਬਣੀ ਨਹੀਂ ਗੱਲ। ਕੋਈ ਗੱਲ ਨਹੀਂ, ਹੋਰ ਹੁਣ ਵੇਖ ਲੈਂਦੇ ਆ, ਨਹੀਂ ਬਣਦੀ ਗੱਲ ਤੇ ਲਾ ਦਿੰਦੇ ਆ ਜ਼ੋਰ ਹੋਰ।
ਉਹ ਮੇਰੀ ਗੱਲ ਸੁਣ, ਜੇ ਪੈਸੇ ਧੇਲੇ ਦੀ ਲੋੜ ਆ ਤੇ ਮੈਨੂੰ ਤਾਂ ਵੀ ਦੱਸੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਤੁਹਾਨੂੰ ਕੰਮ ਕਰਕੇ ਤੇ ਫੇਰ ਹੀ ਦੱਸਾਂਗੇ।
ਦੱਸਣਾ ਪਤਾ ਨਹੀਂ ਕਦੋਂ ਆ ਯਾਰ ਤੁਸੀਂ। ਉਹ ਮੈਨੂੰ ਤਿੰਨਾਂ ਚੌਵਾਂ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਚਾਹੀਦਾ ਵਾ।
ਨਹੀਂ ਭਾਜੀ, ਕੋਈ ਗੱਲ ਠੀਕ ਆ ਭਾਜੀ, ਠੀਕ ਆ, ਨਹੀਂ ਕਰਦੇ ਆ।
ਓਏ ਆਹੋ।
ਠੀਕ ਆ।
ਐਵੇਂ ਉਹ ਗੱਲ ਭਾਜੀ ਭਾਜੀ ਲਾਇਆ। ਤੂੰ ਕਰਨ ਡਈ ਇੱਥੇ?
ਕੁਛ ਨਹੀਂ, ਮੈਂ ਤਾਂ ਹੁਣੇ ਆਈ ਬਸ। ਫੋਨ ਕਿਹਦਾ ਆਉਣ ਡਿਆ ਸੀ?
ਫੋਨ ਜਿਹੜਾ ਮਰਜ਼ੀ ਆਉਣ ਡਿਆ ਆ, ਤੇਰਾ ਫਰਜ਼ ਨਹੀਂ ਬਣਦਾ ਵੀ ਉਹਨੂੰ ਖੜਕਾ ਕੇ ਆਵਾਂ ਅੰਦਰ?
ਦਰਵਾਜ਼ਾ ਖੁੱਲਾ ਸੀ, ਮੈਂ ਉਦਾਂ ਹੀ ਆ ਗਈ, ਫਿਰ ਕੀ ਹੋ ਗਿਆ ਆ?
ਉਦਾਂ ਆ ਗਈ ਆ ਤੂੰ। ਉਹ ਮੇਰੀ ਗੱਲ ਸੁਣ, ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਮੇਰੀ ਇੱਕ ਗੱਲ ਹੋਰ ਸੁਣ ਲਾ, ਜੇ ਅੱਗੇ ਤੋਂ ਮੇਰੇ ਫੋਨ ਆਉਣ ਤੇ ਤੂੰ ਅੰਦਰ ਆ ਗਈ ਨਾ, ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਪਤਾ ਨਹੀਂ ਕਿਉਂ ਇੰਨੇ ਗੁੱਸੇ ਦੇ ਵਿੱਚ ਰਹਿੰਦੇ ਆ, 24 ਘੰਟੇ ਬਸ ਨਾ ਪਾਰਾ ਹਾਈ ਹੋਇਆ ਰਹਿੰਦਾ ਇਹਨਾਂ ਦਾ। ਕੀ ਕਰਾਂ ਹੁਣ? ਇਦਾਂ ਕਰਦੀ, ਪਹਿਲਾਂ ਮੰਮੀ ਨੂੰ ਫੋਨ ਲਾਉਣੀ ਆ ਤੇ ਉਹਨਾਂ ਨਾਲ ਘੜੀ ਗੱਲ ਕਰਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਵਧੀਆ ਵਧੀਆ, ਤੁਸੀਂ ਦੱਸੋ? ਅੱਛਾ ਅੱਛਾ, ਹੋਰ ਕੀ ਕਰਨ ਦੇ? ਮੈਂ ਵੀ ਕੁਛ ਨਾ, ਬਸ ਬੈਠੀ ਸੀ ਵਿਹਲੀ। ਹਾਂਜੀ, ਮੈਂ ਚੱਲ ਮੰਮੀ ਨੂੰ ਫੋਨ ਲਾਉਣੀ, ਹਾਲ ਚਾਲ ਪੁੱਛਣੀ ਆ, ਕੱਲ ਪਰਸੋਂ ਦਾ ਕੀਤਾ ਹੀ ਨਹੀਂ ਗਿਆ ਫੋਨ। ਅੱਛਾ, ਆਉਣ ਵੱਲੋਂ? ਮੰਮੀ ਜੀ, ਤੁਹਾਨੂੰ ਪਤਾ ਆ ਨਾ, ਇਹਨਾਂ ਨੂੰ ਥੋੜਾ ਜਿਹਾ ਕੰਮ ਰਹਿੰਦਾ ਆ, ਤੇ ਕੋਈ ਗੱਲ ਨਹੀਂ, ਬਾਕੀ ਕਿਸੇ ਦਿਨ ਵਿਹਲੇ ਹੋਵਾਂਗੇ ਨਾ ਤੇ ਫਿਰ ਆਵਾਂਗੇ। ਹਾਂਜੀ ਹਾਂਜੀ, ਤੇ ਕੋਈ ਨਹੀਂ, ਤੁਸੀਂ ਫੇਰਾ ਮਾਰ ਜਿਓ ਆ ਕੇ, ਫਿਰ ਕੀ ਆ। ਹਾਂਜੀ, ਉਹ ਨਹੀਂ ਨਹੀਂ ਅੰਮੀ ਜੀ, ਤੰਗੀ ਕਾਹਦੀ ਆ, ਸਭ ਕੁਝ ਵਧੀਆ ਆ। ਨਾਲੇ ਵੇਖੋ, ਚੀਜ਼ ਟਾਈਮ ਨਾਲ ਘਰ ਦੇ ਵਿੱਚ ਮਿਲ ਜੇ ਤੇ ਹੋਰ ਦੱਸੋ ਕੀ ਚਾਹੀਦਾ ਵਾ। ਉਹ ਸਭ ਕੁਝ ਅੰਮੀ ਜੀ ਮਿਲਦਾ ਵਾ ਮੈਨੂੰ। ਹਾਂਜੀ ਹਾਂਜੀ। ਉਹ ਨਹੀਂ ਨਹੀਂ, ਬਾਕੀ ਜੇ ਤੁਸੀਂ ਆਉਣ ਦੀ ਗੱਲ ਕਰਦੇ ਆ ਨਾ ਤੇ ਕੋਈ ਗੱਲ ਨਹੀਂ, ਆਪਾਂ ਆਵਾਂਗੇ ਤੇ ਰਾਤ ਰਹਿ ਕੇ ਜਾਵਾਂਗੇ ਕਿਸੇ ਦਿਨ। ਚਲੋ ਠੀਕ ਆ। ਹਾਂਜੀ ਹਾਂਜੀ, ਮੈਂ ਰੱਖਦੀ ਆ, ਮੈਂ ਨਾ ਕੋਈ ਕੰਮ ਕਰ ਲਾਂ ਹੁਣ। ਚੰਗਾ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਆਣ ਕੇ ਬਹਿ ਗਏ ਜੇ, ਤਿਆਰ ਤਿਰ ਹੋ, ਪੱਗ ਪੁੱਗ ਬੰਨ ਲੈਣੀ ਸੀ।
ਹਾਂਜੀ। ਰਮਨ, ਮੈਂ ਗਿਆ ਸੀ ਬੰਬੀ ਤੇ, ਤੇ ਉੱਥੋਂ ਆਣ ਕੇ ਮੈਂ ਇੱਦਾਂ ਹੀ ਬਹਿ ਗਿਆ ਇੱਥੇ।
ਅੱਛਾ। ਚੱਲ ਕੋਈ ਗੱਲ ਨਹੀਂ, ਪੱਗ ਬੰਨੋ, ਮੈਂ ਵੀ ਚਾਹ ਪਾਣੀ ਬਣਾਉਂਦੀ ਆ।
ਚੱਲ ਕੋਈ ਨਹੀਂ, ਬੰਨ ਲੈਂਦੇ ਨਹਾ ਨੂੰ ਕੇ।
ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਗੱਲ ਇਹ ਕਰਨੀ ਸੀ ਵੀ ਫਿਕਰ ਜਿਹਾ ਮੈਨੂੰ ਹੋਣ ਡਿਆ ਵਾ ਵੀ ਲਵਲੀ ਦਾ ਤੇ ਵਿਆਹ ਹੋ ਗਿਆ ਵਾ ਤੇ ਜੋਬਨ ਐਰਕਾ ਛੁੱਟੀ ਆਉਂਦਾ ਨਾ ਤੇ ਉਹਦਾ ਵੀ ਵਿਆਹ ਕਰ ਦਈਏ।
ਕਾਹਦਾ? ਨਹੀਂ, ਉਹ ਮੰਨਦਾ ਨਹੀਂ ਆ।
ਨਹੀਂ, ਉਹਨੇ ਤਾਂ ਕੀ ਕਹਿਣਾ, ਮੈਂ ਉਹਦੇ ਨਾਲ ਗੱਲ ਹੀ ਨਹੀਂ ਕੀਤੀ। ਤੁਸੀਂ ਥੋੜਾ ਜਿਹਾ ਲਵਲੀ ਨੂੰ ਸਮਝਾਓ।
ਨਹੀਂ, ਲਵਲੀ ਕੀ ਕਹਿੰਦਾ ਵੀ ਨਹੀਂ ਕਰਨਾ ਜੇ?
ਨਹੀਂ, ਲਵਲੀ ਇਹ ਗੱਲ ਤਾਂ ਨਹੀਂ ਕਹਿੰਦਾ। ਜਿਹੜੀ ਗੱਲ ਲਵਲੀ ਕਹਿਣ ਡਿਆ ਨਾ, ਮੈਂ ਵੀ ਉਹਦੀ ਗੱਲ ਸਮਝਦੀ ਆ, ਉਹ ਵੀ ਆਪਣੀ ਜਗ੍ਹਾ ਤੇ ਸਹੀ ਆ।
ਅੱਛਾ। ਹਾਂ, ਕੀ ਕਹਿੰਦਾ?
ਉਹ ਕਹਿਣ ਡਿਆ ਵੀ ਮੰਮੀ ਹੁਣ ਕਮਾਈ ਕਰਨ ਡਿਆ ਵਾ ਤੇ 2-4 ਸਾਲ ਕਮਾਈ ਕਰ ਲਈ, ਜੇ ਉਹਦਾ ਵਿਆਹ ਹੋ ਗਿਆ ਤੇ ਘਰ ਦੇ ਵਿੱਚ ਨਾ ਬਖਾਂਦ ਪੈ ਜਾਣੀ ਆ, ਪਹਿਲਾਂ ਵਰਗਾ ਮਾਹੌਲ ਨਹੀਂ ਰਹਿਣਾ।
ਚੱਲ ਗੱਲ ਤੇ ਉਹਦੀ ਵੀ ਠੀਕ ਵਾ, ਪਰ ਤੂੰ ਨਹੀਂ ਤੇ ਫਿਰ ਜੋਬਨ ਨਾਲ ਗੱਲ ਕਰਕੇ ਵੇਖ ਲੈ ਕੀ ਕਹਿੰਦਾ।
ਚਲੋ ਮੈਂ ਜੋਬਨ ਨਾਲ ਤੇ ਗੱਲ ਕਰੂੰਗੀ, ਪਰ ਲਵਲੀ ਨੂੰ ਤੁਸੀਂ ਸਮਝਾਓ ਵੀ ਵਿਆਹ ਤੇ ਕਰਨਾ ਹੀ ਪੈਣਾ ਵਾ। ਐ ਛੁੱਟੀ ਵਿੱਚ ਮੰਗਣੀ ਕਰ ਲੈਨੇ, ਨਹੀਂ ਤੇ ਅਗਲੀ ਛੁੱਟੀ ਵਿੱਚ ਵਿਆਹ ਕਰ ਲਾਂਗੇ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਇਹਦੇ ਨਾਲ, ਲਵਲੀ ਨਾਲ।
ਤੇ ਦੂਜੀ ਗੱਲ ਇਹ ਆ, ਮੈਂ ਤੇ ਇਹ ਗੱਲ ਕਹਿੰਦੀ ਵੀ ਰੁਪਿੰਦਰ ਬੜੀ ਚੰਗੀ ਆ, ਵੇਖੋ ਸਾਰੇ ਘਰ ਦੇ ਕੰਮ ਵੀ ਕਰਦੀ ਆ ਤੇ ਮੈਨੂੰ ਵੀ ਨਾ ਮਾਵਾਂ ਵਾਲੀ ਜਗ੍ਹਾ ਤੇ ਰੱਖਦੀ ਆ।
ਹੂੰ ਹੂੰ।
ਤੇ ਜੇ ਆਪਾਂ ਰੁਪਿੰਦਰ ਨੂੰ ਕਹੀਏ ਵੀ ਤੇਰੀ ਮਾਸੀ ਦੀਆਂ ਕੁੜੀਆਂ ਵੀ ਹੈਗੀਆਂ, ਭੂਆ ਦੀਆਂ ਵੀ ਹੈਗੀਆਂ, ਤੇ ਜੇ ਤੂੰ ਹੀ ਰਿਸ਼ਤਾ ਕਰਵਾ ਦੇ ਤੇ ਨਾਲੇ ਭੈਣਾਂ ਭੈਣਾਂ ਬਣ ਕੇ ਰਹੋਗੀਆਂ, ਤੁਹਾਨੂੰ ਵਧੀਆ ਲੱਗੂਗਾ,
ਚੱਲ ਇਦਾਂ ਹੀ ਕਰ ਲੈਂਦੇ ਆ, ਰੁਪਿੰਦਰ ਨੂੰ ਕਹਿ ਦਿੰਦੇ ਆ
ਹਨਾ। ਤੇ ਪਰ ਮੈਂ ਲਵਲੀ ਨੂੰ ਤੇ ਕਹੀ ਸੀ ਇਹ ਗੱਲ, ਪਤਾ ਨਹੀਂ ਵੀ ਉਹਦੇ ਮੰਨਣ ਵਿੱਚ ਆਈ ਆ ਕਿ ਜਾਂ ਨਹੀਂ ਆਈ।
ਵੀ ਜੇ ਤੁਹਾਡੇ ਕੋਈ। ਤੂੰ ਇਦਾਂ ਕਰ, ਮੈਂ ਲਵਲੀ ਨੂੰ ਪੁੱਛਦਾ ਵਾਂ ਤੇ ਤੂੰ ਜੋਬਨ ਨਾਲ ਫੋਨ ਤੇ ਗੱਲ ਕਰ ਲਾ, ਕੀ ਕਹਿੰਦਾ ਵੀ ਕਦੋਂ ਆਉਣਾ ਮੈਂ ਛੁੱਟੀ।
ਚਲੋ ਕੋਈ ਨਹੀਂ, ਮੈਂ ਕਰ ਲੈਂਦੀ ਆ ਗੱਲ। ਲਵਲੀ ਕਹਿਣ ਡਿਆ ਸੀ, ਮੇਰੀ ਹੋਈ ਗੱਲ, ਆਂਦਾ 3-4 ਮਹੀਨੇ ਲੱਗ ਹੀ ਜਾਣੇ ਆ।
ਉਹ ਚੱਲ ਜੇ ਚੌਵਾਂ ਮਹੀਨਿਆਂ ਤੱਕ ਆਊਗਾ ਤੇ ਠਾਕਾ ਠੁਕਾ ਲਾ ਲੈਨੇ ਆ ਤੇ ਬਾਕੀ ਕੰਮ ਬਾਅਦ 'ਚ ਫਿਰ ਕਰ ਲਾਂਗੇ ਵਿਆਹ ਵੂਹ ਦਾ।
ਆਹੋ, ਇਹੋ ਗੱਲ ਹੀ ਮੈਂ ਕਹਿਣ ਡਈ ਆ ਨਾ ਵੀ ਇਦਾਂ ਕਰ ਲੈਂਦੇ ਆ।
ਠੀਕ ਹੈ ਕਿ ਨਹੀਂ?
ਚੱਲ ਮੈਂ ਤੇ ਇਹੋ ਹੀ ਕਹਿੰਦੀ ਆ ਵੀ ਜਿੱਦਾਂ ਦੀ ਰੁਪਿੰਦਰ ਵਾ ਨਾ, ਇਦਾਂ ਦੀ ਕੁੜੀ ਸਾਡੇ ਘਰ ਆਵੇ ਦੂਜੀ ਵੀ।
ਉਹ ਚੱਲ ਕੋਈ ਗੱਲ ਨਹੀਂ, ਪਹਿਲਾਂ ਗੱਲ ਤੋਰ ਕੇ ਤੇ ਵੇਖੀਏ ਕੀ ਕਹਿੰਦੇ ਬੱਚੇ ਤੇ ਫਿਰ।
ਚਲੋ ਕੋਈ ਗੱਲ ਨਹੀਂ, ਆਉਂਦਾ ਨਾ ਜੋ ਬੰਦਾ ਫੋਨ ਤੇ ਮੈਂ ਆਪ ਗੱਲ ਕਰ ਲੈਂਦੀ ਆ ਵੀ ਪੁੱਤ ਇਹ ਗੱਲ ਵਾ, ਤੇ ਜੇ ਤੂੰ ਇਸ ਗੱਲ ਨਾਲ ਸਹਿਮਤ ਆ ਤਾਂ ਅਸੀਂ ਤੇਰੇ ਵਾਸਤੇ ਕੁੜੀ ਕੋਈ ਲੱਭੀਏ, ਆਵੇਂਗਾ ਤੇ ਫਿਰ ਠਾਕਾ ਲਾ ਲਾਂਗੇ, ਤੇ ਜੇ ਤੂੰ ਆਪ ਵੇਖਣੀ ਆ ਕੁੜੀ, ਉਹ ਤੇਰੀ ਮਰਜ਼ੀ ਆ।
ਹਾਂ, ਚੱਲ ਕਰ ਲਈ ਫਿਰ ਹੈਂ। ਚੱਲ ਕਰ ਤੇ ਗੱਲ ਕਰ ਲਈ ਤੂੰ ਇੱਕ ਵਾਰੀ ਕੀ ਕਹਿੰਦਾ। ਜੇ ਤੇ ਫਿਰ ਕਹੂਗਾ ਵੀ ਦੋਵਾਂ ਚੌਵਾਂ ਮਹੀਨਿਆਂ ਤੱਕ ਆਉਣਾ ਵਾ, ਚੱਲ ਇਦਾਂ ਕਰਦੇ ਆ, ਇੱਕ ਛੁੱਟੀ 'ਚ ਉਹਦਾ ਠਾਕਾ ਲਾ ਲੈਨੇ ਆ ਤੇ ਅਗਲੀ ਛੁੱਟੀ 'ਚ ਉਹਦਾ ਫਿਰ ਵਿਆਹ ਕਰ ਲਾਂਗੇ।
ਹਾਂ ਚਲੋ। ਚਲੋ ਠੀਕ ਆ, ਕੋਈ ਨਹੀਂ ਮੈਂ ਕਰਦੀ ਗੱਲ। ਤੂੰ ਉੱਠੋ, ਤੁਸੀਂ ਵੀ ਤਿਆਰ ਹੋ, ਪੱਗ ਪੁੱਗ ਬੰਨੋ ਉੱਠ ਕੇ।
ਚੱਲ ਕੋਈ ਨਹੀਂ, ਮੈਂ ਬੰਦਾ।
ਉਹ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ। ਹਾਂ ਹਾਂ, ਆ ਜਾਊਂਗਾ ਆ ਜਾਊਂਗਾ ਮੈਂ ਸ਼ਾਮਾਂ ਨੂੰ। ਠੀਕ। ਉਹ ਰੁਪਿੰਦਰ, ਮੇਰੇ ਕੱਪੜੇ ਕੱਢ ਕੇ ਨਾ ਤੇ ਬੈਗ 'ਚ ਪਾ ਦੇ, ਮੈਂ ਇੱਕ ਦੋ ਦਿਨ ਵਾਸਤੇ ਜਾਣਾ ਕਿਤੇ।
ਹਾਂਜੀ ਠੀਕ ਆ, ਕਿੱਥੇ ਜਾਣਾ ਹੈ ਤੁਸੀਂ?
ਉਹ ਯਾਰ, ਤੈਨੂੰ ਪੁੱਛਣਾ ਜ਼ਰੂਰੀ ਹੈ ਕਿੱਥੇ ਜਾਣਾ ਵਾ? ਜਿੱਥੇ ਮਰਜ਼ੀ ਜਾਣਾ ਹੋਏ ਆ।
ਕੋਈ ਨਹੀਂ, ਮੈਂ ਕਰ ਦਿੰਦੀ ਆ। ਤੇ ਨਾਲੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਆਹੋ, ਉਹ ਪਾ ਦੀ, ਮੈਂ ਸ਼ਾਮਾਂ ਨੂੰ ਜਾਣਾ ਵਾ। ਦੱਸੋ।
ਇੱਕ ਦੋ ਦਿਨ ਤੱਕ ਨਾ ਪਿੰਡੋਂ ਨਾ ਹੋ ਆਈਏ।
ਕੋਈ ਗੱਲ ਨਹੀਂ, ਮੈਨੂੰ ਉੱਥੋਂ ਆਉਂਦੇ ਫਿਰ ਵੇਖ ਲੈਨੇ ਆ।
ਪਿੰਡੋਂ ਨਾ ਫੋਨ ਆਉਂਦਾ ਸੀ ਮੰਮੀ ਹੁਣਾਂ ਦਾ, ਉਹ ਆਖਦੇ ਸੀ ਕਿੰਨੇ ਦਿਨ ਹੋ ਗਏ ਤੁਸੀਂ ਆਏ ਨਹੀਂ ਆ।
ਉਹ ਚੱਲ ਫੋਨ ਆਉਣ ਡਿਆ ਸੀ ਤੇ ਮੈਂ ਕੀ ਕਹਿਤਾ ਵਾ? ਮੈਨੂੰ ਉੱਥੋਂ ਹੋ ਆਉਂਦੇ ਨਾ, ਮੈਨੂੰ ਵੀ ਜ਼ਰੂਰੀ ਕੰਮ ਵਾ।
ਚਲੋ ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਆਪਣਾ ਕੰਮ ਭੰਨ ਕੇ ਜਾਓ, ਤੁਸੀਂ ਕੰਮ ਆਪਣਾ ਕਰ ਆਓ ਤੇ ਕੋਈ ਨਹੀਂ, ਜਿੱਦਣ ਵੀ ਤੁਸੀਂ ਆਓਗੇ ਨਾ ਉਦਣ ਚੱਲ ਜਾਂਗੇ।
ਉਹ ਮੈਂ ਪਰਸੋਂ ਨੂੰ ਆਉਣਾ ਸ਼ਾਮਾਂ ਨੂੰ ਤੇ ਫਿਰ ਉਦੋਂ ਨੂੰ ਵੇਖ ਲਾਂਗੇ ਆਣ ਕੇ।
ਹਾਂਜੀ, ਠੀਕ, ਕੋਈ ਨਹੀਂ, ਮੈਂ ਕਰ ਦਿੰਦੀ।
ਤੇ ਉਹ ਕਰਦੇ ਜਿਹੜਾ ਕੰਮ ਕਿਹਾ ਤੈਨੂੰ ਮੈਂ।
ਬੈਠੇ ਅੰਮੀ ਜੀ?
ਹਾਂ ਪੁੱਤ, ਬੈਠੀ ਆ। ਕਰ ਲਿਆ ਕੰਮ ਧੰਦਾ?
ਹਾਂਜੀ, ਕੰਮ ਤੇ ਸਾਰਾ ਕਰ ਹੀ ਆਈ ਸੀ।
ਅੱਛਾ।
ਤੇ ਵਿਹਲੀ ਸੀ ਤੇ ਮੈਂ ਚੱਲ ਤੁਹਾਡੇ ਲਾਗੇ ਬੈਠੀ ਆ ਘੜੀ।
ਤੇ ਘੜੀ ਆਰਾਮ ਕਰ ਲੈਣਾ ਸੀ ਤੂੰ।
ਆਰਾਮ ਅੰਮੀ ਜੀ ਕੀ ਕਰਨਾ ਆ, ਏਦਾਂ ਸੋ ਦਿਨ ਲੰਘ ਜੇ ਸੋ ਵਧੀਆ ਆ।
ਹਾਂ। ਚਲ ਉਹ ਤੇ ਠੀਕ ਆ, ਤੇ ਲਵਲੀ ਕੀ ਕਰਨ ਡਿਆ?
ਮੰਮੀ ਜੀ ਵੀ ਕੁਛ ਨਹੀਂ, ਬਸ ਹੁਣੇ ਆਏ ਸੀ ਬਾਹਰੋਂ ਤੇ ਆਖਣ ਦੇ ਸੀ ਕਿ ਕਿਤੇ ਜਾਣਾ ਆ।
ਅੱਛਾ। ਜਾਣਾ ਵਾ, ਤੂੰ ਪੁੱਛਿਆ ਨੀ ਕਿੱਥੇ ਜਾਣਾ ਵਾ?
ਨਹੀਂ ਮੰਮੀ ਜੀ, ਮੈਂ ਨਹੀਂ ਪੁੱਛਿਆ।
ਚੱਲ ਉਹ ਤੇ ਪੁੱਤ ਤੇਰੀ ਗੱਲ ਠੀਕ ਵਾ, ਹੋ ਕੇ ਆਉਂਦਾ ਨਾ ਜਿੱਥੇ ਵੀ ਜਾਣਾ ਇਹਨੇ, ਤੇ ਤੂੰ ਵੀ ਜਾ ਆਪਣੇ ਪਿੰਡੋਂ ਹੋ ਕੇ ਆ।
ਹਾਂਜੀ। ਪਿੰਡ ਤੇ ਮੰਮੀ ਜੀ ਜਾਣਾ, ਸਗੋਂ ਮੰਮੀ ਦਾ ਫੋਨ ਆਉਣ ਡਿਆ ਸੀ ਅੱਜ ਹੀ ਸਵੇਰੇ ਤੇ ਆਖਣ ਦੇ ਕਿ ਚੱਲ ਆਇਓ, ਕਦੇ ਦੇ ਕਿਤੇ ਆਏ ਆ।
ਹਾਂ। ਆਹੋ, ਟਾਈਮ ਹੀ ਹੋ ਗਿਆ ਗਿਆ ਨੂੰ।
ਹਾਂਜੀ, ਤੇ ਆਖਣ ਦੇ ਚੱਲ ਰਾਤ ਰਹਿ ਕੇ ਜਾਇਓ, ਚੱਲ ਬੰਦਾ ਘੜੀ ਗੱਲਾਂ ਬਾਤਾਂ ਮਾਰੂਗਾ। ਤੇ ਉਹ ਮੈਂ ਇਹਨਾਂ ਨੂੰ ਦੱਸਣ ਦੀ ਸੀ ਤੇ ਇਹਨਾਂ ਨੇ ਆਖਣ ਦੇ ਚੱਲ ਕੋਈ ਨਹੀਂ ਚੱਲ ਜਾਂਗੇ, ਮੈਨੂੰ ਹਲੇ 2-3 ਦਿਨ ਲੱਗ ਜਾਣੇ ਆ ਉੱਥੇ, ਫਿਰ ਚੱਲ ਜਾਂਗੇ ਕੋਈ ਨਹੀਂ ਬਾਅਦ ਵਿੱਚ।
ਚੱਲ ਕੋਈ ਨੀ, ਆਉਂਦਾ ਤੇ ਜਾ ਆਇਓ।
ਹਾਂਜੀ।
ਤੇ ਨਾਲੇ ਪੁੱਤ ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ।
ਦੱਸੋ ਮੰਮੀ ਜੀ, ਕਿਹੜੀ ਗੱਲ ਕਰਨੀ?
ਗੱਲ ਇਹ ਆ ਵੀ ਤੂੰ ਰਿਸ਼ਤਾ ਕਰਾ ਹਾਂ ਜੋਬਨ ਦਾ, ਤੇ ਜੋਬਨ ਦਾ ਵੀ ਆਪਾਂ ਵਿਆਹ ਕਰੀਏ।
ਜੋ ਬੰਦਾ ਮੰਮੀ ਜੀ ਤੁਸੀਂ ਵੇਖ ਲਓ ਕੋਈ ਕੁੜੀ ਕੜੀ, ਮੈਂ ਕਿੱਥੇ ਕਰਾਵਾਂ।
ਮੇਰੀ ਇੱਕ ਗੱਲ ਸੁਣ, ਵੀ ਰਿਸ਼ਤੇਦਾਰੀ ਵਿੱਚ ਰਿਸ਼ਤਾ ਹੋ ਜੇ ਨਾ ਤੇ ਵਧੀਆ ਗੱਲ ਵਾ, ਕਿਉਂਕਿ ਆਪਾਂ ਜੀਆਂ ਨੂੰ ਜਾਣਦੇ ਹੁੰਦੇ ਆ, ਤੇ ਜੇ ਕਿਤੇ ਪਰਾਏ ਥਾਂ ਆਪਾਂ ਫਸਾਂਗੇ ਤੇ ਪਤਾ ਨਹੀਂ ਹੁੰਦਾ ਵੀ ਧੀ ਪੁੱਤ ਕਿੱਦਾਂ ਦਾ ਲੱਭਣਾ ਵਾ।
ਹਾਂਜੀ। ਹਾਂਜੀ। ਮੰਮੀ ਜੀ ਉਹ ਤੇ ਗੱਲ ਤੁਹਾਡੀ ਸਹੀ ਆ, ਚਲੋ ਮੈਂ ਕਰਵਾ ਵੀ ਦਊਂਗੀ, ਤੇ ਪਰ ਇਹ ਆ ਵੀ ਇਹਨਾਂ ਤੋਂ ਵੀ ਥੋੜ੍ਹੀ ਸਲਾਹ ਲੈਣੀ ਪੈਣੀ ਨਾ, ਭਲਾ ਕੀ ਕਹਿੰਦੇ ਆ ਤੇ ਕੀ ਨਹੀਂ ਕਹਿੰਦੇ।
ਚਲੋ ਕੋਈ ਨਹੀਂ, ਮੈਂ ਤੇ ਇੱਕ ਵਾਰ ਕਿਹਾ ਸੀਗਾ ਵੀ ਜੇ ਰੁਪਿੰਦਰ ਰਿਸ਼ਤਾ ਕਰਾ ਦੇ ਤਾਂ ਉਹਦੇ ਨਾਲ ਦੀ ਰੀਸ ਹੀ ਨੀ ਗੀ।
ਹਾਂਜੀ।
ਨਾਲੇ ਤੁਸੀਂ ਦੋਵੇਂ ਭੈਣਾਂ ਭੈਣਾਂ ਬਣ ਕੇ ਰਹੋਗੀਆਂ ਤੇ ਘਰ ਦਾ ਮਾਹੌਲ ਵੀ ਪਹਿਲਾਂ ਵਾਂਗੂ ਰਹੂਗਾ।
ਉਹੀ ਅੰਮੀ ਜੀ, ਭੈਣਾਂ ਵਰਗੇ ਤੈਨੂੰ ਰੀਸ ਨਹੀਂ ਹੈਗੀ ਕੋਈ ਵੀ, ਇਕੱਠੀਆਂ ਰਲ ਮਿਲ ਕੇ ਇੱਕ ਦੂਜੇ ਨਾਲ ਕੰਮ ਕਰ ਲਿਆ ਕਰਾਂਗੇ।
ਹਾਂ।
ਤੇ ਨਾਲੇ ਹਨਾ ਜਦੋਂ ਅੰਮੀ ਜੀ ਫਿਰ ਪਰਾਇਆ ਕੋਈ ਰਿਸ਼ਤਾ ਆ ਜੇ ਨਾ ਤੇ ਫਿਰ ਉਹੋ ਜਿਹੀ ਗੱਲ ਨਹੀਂ ਗੀ ਬਣਦੀ ਹੈਗੀ।
ਹੋਰ। ਕਿਉਂਕਿ ਸਾਨੂੰ ਕਿਸੇ ਦੇ ਸੁਭਾਅ ਦਾ ਨਹੀਂ ਪਤਾ ਹੁੰਦਾ।
ਹੂੰ।
ਹੁਣ ਤੇਰੀਆਂ ਭੈਣਾਂ ਵਾ, ਮਾਸੀ ਦੀ ਧੀ ਹੋਈ, ਭੂਆ ਦੀ ਧੀ ਹੋਈ, ਤੈਨੂੰ ਸਾਰਾ ਪਤਾ ਵਾ, ਉਹਨਾਂ ਨੂੰ ਤੇਰੇ ਬਾਰੇ ਪਤਾ ਵਾ।
ਹਾਂਜੀ। ਆਹੋ ਇਹ ਤਾਂ ਹੈ ਹੀ ਆ।
ਤੇ ਨਾਲੇ ਮਹਾਰਾਜ ਦਾ ਦਿੱਤਾ ਸਾਡੇ ਕੋਲ ਸਾਰਾ ਕੁਛ ਵਾ, ਸਾਨੂੰ ਤੇ ਧੀ ਪੁੱਤ ਹੀ ਚੰਗਾ ਚਾਹੀਦਾ ਵਾ ਨਾ, ਵੀ ਘਰ ਬਾਹਰ ਲੈ ਕੇ ਤੇ ਤੁਰਿਆ ਰਵੇ ਜਿਹੜਾ।
ਨਹੀਂ ਅੰਮੀ ਜੀ ਸਾਰਾ ਕੁਛ ਹੀ। ਹਾਂਜੀ। ਨਹੀਂ ਕੋਈ ਗੱਲ ਨਹੀਂ, ਵੇਖ ਲਾਂਗੇ, ਜੇ ਮੰਨਣਗੇ ਨਾ ਤੇ ਫਿਰ ਕੋਈ ਨਹੀਂ ਮੈਂ ਗੱਲ ਕਰਕੇ ਵੇਖ ਲੂੰਗੀ ਤੇ ਫਿਰ ਮੈਂ ਦੱਸੂ ਤੁਹਾਨੂੰ।
ਕੋਈ ਗੱਲ ਨਹੀਂ, ਹੋ ਕੇ ਆਉਂਦਾ ਨਾ ਤੂੰ ਹੌਲੀ ਜਿਹੀ ਨਾਲ ਗੱਲ ਕਰੀ, ਕਿਉਂਕਿ ਉਹ ਥੋੜਾ ਕਾਹਲਾ ਪੈ ਜਾਂਦਾ ਵਾ।
ਹਾਂਜੀ। ਕੋਈ ਨਹੀਂ, ਹੌਲੀ ਜਿਹੀ ਨਾ ਕਰੂੰਗੀ। ਆਹੋ ਚਲੋ ਕੋਈ ਗੱਲ ਨਹੀਂ, ਵੈਸੇ ਚੰਗੇ ਹੀ ਆ ਵਿਚਾਰੇ।
ਹਾਂ।
ਵੇਖੋ ਅੰਮੀ ਜੀ, ਜਿਵੇਂ ਆਪਾਂ ਇਹਨਾਂ ਨੂੰ ਕਹਿੰਦੇ ਆ ਤਾਂ ਉਦਾਂ ਹੀ ਚਲੋ ਕਰਦੇ ਆ ਵਿਚਾਰੇ।
ਤਾਂ ਹੀ ਤੇ ਮੈਂ ਤੈਨੂੰ ਕਿਹਾ ਪੁੱਤ ਵੀ ਹੌਲੀ ਜਿਹੀ ਨਾਲ ਗੱਲ ਕਰੀ ਤੂੰ ਲਵਲੀ ਦੇ ਨਾਲ, ਤੇ ਜਿੱਦਣ ਜਾਓਗੇ ਨਾ ਉਦਣ ਮੰਮੀ ਆਪਣੀ ਨਾਲ ਵੀ ਸਲਾਹ ਕਰੀ।
ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਜੇ ਜੋਬਨਵੀਰ ਦਾ ਕਿਤੇ ਵਿਆਹ ਕਰਾਂਗੇ ਨਾ ਤੇ ਚੰਗੇ ਥਾਂ ਹੀ ਕਰਾਂਗੇ, ਮਾੜਾ ਥੋੜਾ ਕਰਨਾ ਆਪਾਂ।
ਨਹੀਂ, ਉਹ ਤੇ ਚਲੋ ਵਧੀਆ ਥਾਂ ਹੀ ਹੋ ਜਾਊਗਾ, ਪਰ ਨਾ ਧੀ ਪੁੱਤ ਦੇ ਸੁਭਾਅ ਦਾ ਹੁੰਦਾ ਵਾ, ਸੁਭਾਅ ਚੰਗਾ ਹੋਵੇ ਨਾ ਤੇ ਰਲ ਮਿਲ ਕੇ ਰਹੀ ਜਾਈਦਾ ਵਾ, ਤੇ ਜੇ ਇੱਕ ਜੀਅ ਵੀ ਵਿੱਚ ਇਦਾਂ ਦਾ ਆ ਜੇ ਨਾ ਤੇ ਸਾਰਾ ਪਰਿਵਾਰ ਜਿਹੜਾ ਖੇਰੂ ਖੇਰੂ ਹੋ ਜਾਂਦਾ ਵਾ ਫਿਰ।
ਹਾਂਜੀ। ਆਹੋ, ਇਹ ਤੇ ਗੱਲ ਹੈ ਹੀ ਆ। ਗੱਲ ਤੇ ਅੰਮੀ ਤੁਹਾਡੀ ਜੀ ਸਹੀ ਆ।
ਮੈਨੂੰ ਇਸੇ ਗੱਲ ਤੋਂ ਹੀ ਡਰ ਲੱਗਾ ਰਹਿੰਦਾ ਵਾ।
ਉਹ ਕੋਈ ਨਹੀਂ ਅੰਮੀ, ਤੁਸੀਂ ਟੈਨਸ਼ਨ ਨਾ ਲਓ, ਸਾਰੇ ਕੰਮ ਹੋ ਜਾਣੇ ਆ। ਹਲੇ ਜੋਬਨਵੀਰ ਨਾਲੇ ਕੰਮ ਡੇ ਕਰਨ ਬਾਹਰ, ਉਹਨਾਂ ਨੂੰ ਕਰਨ ਦਿਓ, ਸਾਲ ਦੋ ਸਾਲ ਲਾ ਲੈਣਗੇ, ਫਿਰ ਕਰ ਲਾਂਗੇ।
ਚਲੋ ਕੋਈ ਗੱਲ ਨਹੀਂ, ਵੇਖ ਲੈਨੇ ਆ, ਜਦੋਂ ਆਊਗਾ ਨਾ ਛੁੱਟੀ ਉਹਦੀ ਵੀ ਸਲਾਹ ਲੈ ਲੈਨੇ ਆ, ਕੀ ਕਹਿੰਦਾ ਵਾ ਭਲਾ।
ਹਾਂਜੀ। ਆਹੋ, ਕੋਈ ਗੱਲ ਨਹੀਂ, ਫੋਨ ਤੇ ਤੁਸੀਂ ਉਦਾਂ ਇੱਕ ਵਾਰ ਪੁੱਛਿਓ, ਮੰਨਦਾ ਵੀ ਆ ਵਿਆਹ ਨੂੰ, ਐਵੇਂ ਜ਼ਬਰਦਸਤੀ ਨਾ ਕਰਿਓ ਹਨਾ, ਫੇਰ ਮੁੜ ਕੇ ਕਹਿਣਗੇ।
ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਪੁੱਛ ਲੈਨੀ ਆ। ਤੇ ਜਾ ਮੇਰੀ ਧੀ, ਕਰ ਲਾ ਤੂੰ ਵੀ ਆਰਾਮ ਘੜੀ, ਸਾਰਾ ਦਿਨ ਕੰਮ ਹੀ ਕਰਦੀ ਰਹਿਨੀ ਆ।
ਤੇ ਹਾਂਜੀ, ਚਲੋ ਠੀਕ ਆ। ਚਾਹ ਨਹੀਂ ਪੀਣੀ ਤੁਸੀਂ?
ਨਹੀਂ, ਚਾਹ ਠਹਿਰ ਕੇ ਪੀ ਲੈਨੇ ਆ, ਤੂੰ ਰੈਸਟ ਕਰ।
ਚਲੋ ਠੀਕ ਆ, ਕੋਈ ਨੀ।
ਹਾਂ ਚੱਲ, ਗੱਲੀਂ ਗੱਲੀਂ ਮੈਂ ਇਹਨਾਂ ਨੂੰ ਕਿਹਾ ਤੇ ਹੈਗਾ ਵਾ ਵੀ ਤੂੰ ਹੀ ਰਿਸ਼ਤਾ ਕਰਵਾ, ਤੇ ਕੁੜੀ ਬੜੀ ਚੰਗੀ ਆ, ਜੇ ਇਹਦੇ ਵਰਗੀ ਦੂਜੀ ਆ ਜੇ ਨਾ ਤੇ ਬੜਾ ਹੀ ਵਧੀਆ ਹੋ ਜੇ ਸਾਡੇ ਘਰ ਦਾ ਮਾਹੌਲ ਫਿਰ।